ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਪੋ ਸਾਹਿਬ ਵਿਖੇ, ਜੋ ਕਿ ਜਾਖਲ ਤੇ ਮੂਨਕ ਦੇ ਬਿਲਕੁਲ ਵਿਚਾਲੇ ਆਪਣੇ ਨਿਹੰਗ ਫੌਜਾਂ ਦੀ ਜੋ ਛਾਉਣੀ ਹੈ, ਇੱਥੇ ਪਹੁੰਚੇ ਸੀ। ਬੜਾ ਵਧੀਆ ਲੱਗਾ। ਉਸ ਤੋਂ ਵੀ ਜ਼ਿਆਦਾ ਵਧੀਆ ਇੱਥੇ ਆ ਕੇ ਸਾਨੂੰ ਤਾਂ ਲੱਗਾ, ਉਦੋਂ ਲੱਗਾ ਜਦੋਂ ਕਿ ਇੱਥੇ ਅਸੀਂ ਵੇਖਿਆ ਵੀ ਫੈਸਲੇ ਹੁੰਦੇ। ਆਪਾਂ ਕੋਰਟ ਕਚਹਿਰੀਆਂ, ਥਾਣਿਆਂ 'ਚ ਅਕਸਰ ਦੇਖਦੇ ਆ ਰਹੇ ਹਾਂ ਵੀ ਫੈਸਲੇ ਹੁੰਦੇ ਨੇ ਤੇ ਨਿਪਟਾਰੇ ਹੁੰਦੇ ਨੇ ਤੇ ਬਹੁਤ ਸਮਾਂ ਲੱਗ ਜਾਂਦਾ ਹੈ। ਤੇ ਅੱਜ ਦੇ ਇੱਕੀਵੀਂ ਸਦੀ 'ਚ ਆਪਾਂ ਇਹ ਕੁਝ ਦੇਖਦੇ ਪਏ ਹਾਂ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ ਵੀ ਅਸੀਂ ਪੰਜਾਬ ਦੀ ਧਰਤੀ ਤੇ ਹਾਂ ਤੇ ਐਵੇਂ ਦੀਆਂ ਸੰਗਤਾਂ ਦੇ ਵਿੱਚ ਆ ਜੋ ਕਿ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦਾ ਅੱਜ ਵੀ ਦਮ ਰੱਖ ਰਹੇ ਨੇ। ਸੋ ਕਰਦੇ ਹਾਂ ਗੱਲ ਬਾਬਾ ਜੀ ਨਾਲ। ਬਾਬਾ ਜੀ, ਜਿਵੇਂ ਅੱਜ ਅਸੀਂ ਇੱਥੇ ਮਾਹੌਲ ਵੇਖਿਆ ਜੀ, ਸਾਨੂੰ ਜੀ ਜੀ
ਤਾਂ ਬੇਨਤੀ ਹੈ ਸਾਰਿਆਂ ਨੂੰ, ਸੰਗਤ ਨੂੰ, ਮਤਲਬ ਫਤਿਹ ਬੁਲਾਓ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਹਾਂਜੀ, ਹੁਣ ਸਵਾਲ ਕਰੋ ਜੀ ਉਹ ਕਰਨਾ।
ਜੀ ਜੀ ਬਾਬਾ ਜੀ, ਜਿਵੇਂ ਅਸੀਂ ਅੱਜ ਮਾਹੌਲ ਦੇਖਿਆ ਜੀ ਇੱਥੋਂ ਦਾ, ਸਾਨੂੰ ਬਹੁਤ ਵਧੀਆ ਲੱਗਾ ਤੇ ਲੱਗਦਾ ਵੀ ਆਪਣੇ ਏਰੀਏ ਇਲਾਕੇ ਨੂੰ ਵੱਧ ਤੋਂ ਵੱਧ ਇਸ ਚੀਜ਼ ਬਾਰੇ ਪਤਾ ਲੱਗੇ ਜੀ।
ਹਾਂਜੀ, ਇਹ ਜਿਹੜੀ ਚੀਜ਼ ਹੈ ਜੀ ਮੁਹਿੰਮ ਆ, ਇਹ ਬਹੁਤ ਵਧੀਆ, ਕਿਉਂਕਿ ਜਿਹੜੀਆਂ ਲੜਕੀਆਂ ਛੱਡੀਆਂ ਹੋਈਆਂ ਨੇ ਜਾਂ ਲੜਕੀਆਂ, ਜ਼ਰੂਰੀ ਨਹੀਂ ਹੈਗਾ ਵੀ ਲੜਕੀਆਂ ਹੀ ਨੇ ਇਹ ਚੀਜ਼ ਦੇ ਵਿੱਚ, ਔਰ ਲੜਕੇ ਵੀ ਨੇ।
ਹੂੰ ਜੀ ਹੂੰ ਹੂੰ
ਕਈ ਲੜਕੀਆਂ ਲੜਕਿਆਂ ਨੂੰ ਵੀ ਛੱਡ ਜਾਂਦੀਆਂ ਨੇ।
ਜੀ।
ਤੇ ਇਸ ਕਰਕੇ ਇੱਥੇ ਰਾਜ ਦਰਬਾਰ ਲੱਗਦਾ ਔਰ ਖਾਲਸਾ ਦਰਬਾਰ, ਉਹਦੇ ਵਿੱਚ ਫੈਸਲੇ ਹੁੰਦੇ ਨੇ। ਔਰ ਜਿਵੇਂ ਬਾਬਾ ਤੇਰਾਂ ਤੇਰਾਂ ਤੋਲਦਾ, ਉਵੇਂ ਹੀ ਤੇਰਾਂ ਤੇਰਾਂ ਤੋਲੇ ਜਾਂਦੇ ਆ ਔਰ ਸੱਚ ਦਾ ਨਿਪਟਾਰਾ ਹੁੰਦਾ ਬਾਬਾ ਜੀ।
ਜੀ ਜੀ।
ਤੇ ਹੋਰ ਅੱਗੇ ਸਵਾਲ ਕਰੋ।
ਜਿਵੇਂ ਜੀ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਘਰਾਂ ਦੇ ਛੋਟੇ ਛੋਟੇ ਵਿਵਾਦ ਹੋਣ ਕਰਕੇ ਮੁੱਦੇ ਬੜੀ ਦੂਰ ਤੱਕ ਜਾਂਦੇ ਨੇ, ਕੀ ਐਵੇਂ ਦੇ ਆਪਣੇ ਕੋਲ ਆਉਂਦੇ ਨੇ ਤੇ ਉਹਨਾਂ ਦੇ ਹੱਲ ਹੁੰਦੇ ਨੇ ਜੀ?
ਬਿਲਕੁਲ ਹੁੰਦੇ ਨੇ ਜੀ।
ਹੂੰ।
ਔਰ ਖਾਸ ਕਰਕੇ ਜੇ ਆ ਦਸ ਕੇਸ ਆਉਂਦੇ ਨੇ, ਉਹਨਾਂ ਦੇ ਵਿੱਚੋਂ ਅੱਠ ਕੇਸ ਹੁੰਦੇ ਨੇ, ਕਿਉਂਕਿ ਦੋ ਕੇਸ ਜਿਹੜੇ ਹੁੰਦੇ ਨੇ, ਕਈ ਕੇਸ ਅਦਾਲਤਾਂ ਦੇ, ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਲੈਵਲ ਤੇ ਹੁੰਦੇ ਨੇ, ਕਿਉਂਕਿ ਉਹਨਾਂ ਦੀ ਆਪਾਂ ਉਲੰਘਣਾ ਨਹੀਂ ਕਰ ਸਕਦੇ।
ਜੀ।
ਕਿਉਂ ਅਸੀਂ ਇਹ ਕਹਿੰਦੇ ਆ ਵੀ ਜਿੰਨੀ ਵੀ ਸਾਡੀ ਸੰਗਤ ਆ, ਵੀ ਅਸੀਂ ਇਹ ਗੱਲ ਕਹਿੰਦੇ ਆ ਵੀ ਜਿਹੜੇ ਤੁਸੀਂ ਕੋਰਟ ਕਚਹਿਰੀਆਂ 'ਚ ਜਾਂਦੇ ਹੋ, ਉੱਥੇ ਜਿਹੜੇ ਵਕੀਲ ਹੁੰਦੇ ਨੇ, ਉਹ ਕੁੜੀ ਵਾਲੇ ਜਾਂ ਮੁੰਡੇ ਵਾਲੇ, ਉਹ ਦੋਹੇ ਤਰਫਾਂ ਤੋਂ ਮਤਲਬ ਇੱਕ ਦੂਜੇ ਤੋਂ ਪੈਸਾ ਖਾਈ ਜਾਂਦੇ ਨੇ।
ਹੂੰ। ਹੂੰ।
ਔਰ ਉਹ ਤੋਂ ਬਿਹਤਰ ਇਹ ਆ ਵੀ ਇੱਥੇ ਆਓ ਔਰ ਇੱਥੇ ਆ ਕੇ ਆਪਣਾ ਜੋ ਵੀ ਮੁੱਦਾ ਉਹ ਸਾਨੂੰ ਦੱਸੋ ਆ ਕੇ, ਔਰ ਅਸੀਂ ਉਹਨਾਂ ਦੇ ਹੱਲ ਕਰਾਂਗੇ ਔਰ ਕਰਦੇ ਰਹਾਂਗੇ।
ਹੂੰ।
ਸੱਚ ਤੇ ਖੜੇ ਹਾਂ, ਸੱਚ ਦੀ ਜਿੱਤ, ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ।
ਜਹਾਨ।
ਠੀਕ ਆ ਜੀ। ਔਰ ਮਹਾਰਾਜ ਦੀ ਕਿਰਪਾ ਇੰਨੀ ਆ, ਔਰ ਜਿੱਦਾਂ ਇਹ ਖਾਲਸਾ ਦਰਬਾਰ ਲੱਗਣ ਲੱਗਿਆ, ਅਸੀਂ ਕਹਿੰਦੇ ਹਾਂ ਵੀ ਹਫ਼ਤੇ 'ਚ ਦੋ ਵਾਰੀ ਲੱਗਦਾ।
ਹੂੰ। ਜੀ।
ਔਰ ਅਸੀਂ ਕਹਿੰਦੇ ਹਾਂ ਵੀ ਇੱਕ ਦਿਨ ਛੱਡ ਕੇ ਹੀ ਲੱਗਿਆ ਕਰੇ। ਬਹੁਤ ਇਹੋ ਜਿਹੇ ਸੌ ਡੇਢ ਸੌ ਕੇਸ ਸਾਡੇ ਕੋਲ ਹੈਗੇ ਨੇ ਔਰ ਸੌ ਡੇਢ ਸੌ ਕੇਸ ਮਤਲਬ ਮਹਾਰਾਜ ਦੀ ਕਿਰਪਾ ਦੇ ਨਾਲ ਕੁੜੀਆਂ ਜਾਂ ਲੜਕੇ ਜੋ ਵੀ ਆ, ਉਹ ਸਾਰਿਆਂ ਦੇ ਕੇਸ ਸੋਲਵ ਹੋ ਗਏ ਨੇ।
ਹੂੰ। ਜੀ ਬਾਬਾ ਜੀ, ਜਿਵੇਂ ਆਪਾਂ ਨੂੰ ਸੱਚੇ ਕੇਸ ਦੀ ਪੈਰਵਾਈ ਕਰਨ ਦਾ ਆਪਾਂ ਨੂੰ ਮੌਕਾ ਮਿਲ ਗਿਆ, ਆਪਾਂ ਹੱਲ ਕਰਤਾ, ਕੁਝ ਕੁ ਆਪਣੇ ਕੋਲ ਹੋਰ ਤਰ੍ਹਾਂ ਦੇ ਕੇਸ ਵੀ ਹੁੰਦੇ ਹੋਣਗੇ ਜਾਂ ਝੂਠੇ ਵੀ ਹੁੰਦੇ ਹੋਣਗੇ, ਐਵੇਂ ਵੀ ਹੁੰਦੇ?
ਬਥੇਰਾ ਹੁੰਦਾ।
ਹੂੰ।
ਔਰ ਗੱਲ ਹੈਗੀ ਆ ਵੀ ਜਿਹੜਾ ਖਾਲਸਾ ਹੁੰਦਾ, ਖਾਲਸਾ ਚਿਹਰਿਆਂ ਤੋਂ, ਉਹਨਾਂ ਦੀਆਂ ਗੱਲਾਂ ਤੋਂ ਪਹਿਚਾਣ ਜਾਂਦਾ। ਜਿਵੇਂ ਵਕੀਲ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਨੇ, ਔਰ ਖਾਲਸਾ ਵੀ ਘੱਟ ਨਹੀਂ ਹੈ, ਔਰ ਉਹਨਾਂ ਦੀ ਵੀ ਆਪਦੀ ਪੜ੍ਹਾਈ ਆ ਜੀ।
ਹੂੰ। ਜੀ।
ਉਹਨਾਂ ਦੀ ਆਪਦੀ ਜੋ ਵੀ ਜਿੰਨੀ ਡਿਗਰੀਆਂ ਕੀਤੀਆਂ ਹੁੰਦੀਆਂ ਨੇ, ਜਿੱਥੇ ਉਹਨਾਂ ਦੀਆਂ ਡਿਗਰੀਆਂ ਖਤਮ ਹੁੰਦੀਆਂ ਨੇ, ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਹਿਲੀ ਪੁੜੀ ਸ਼ੁਰੂ ਹੁੰਦੀ ਆ।
ਹੂੰ।
ਮਹਾਰਾਜ, ਇਹ ਜਿਹੜੀਆਂ ਗੱਲਾਂ ਨੇ, ਖਾਲਸਾ ਜਿਹੜਾ ਵਾ, ਖਾਲਸਾ ਦਰਬਾਰ ਮਹਾਰਾਜਾ ਰਣਜੀਤ ਸਿੰਘ ਸਮੇਂ ਤੁਸੀਂ ਐਂ ਦੇਖੋ ਵੀ ਉਦੋਂ ਕਿੰਨੀਆਂ ਕੋਈ ਅਦਾਲਤਾਂ ਸੀਗੀਆਂ?
ਜੀ। ਹੂੰ ਜੀ ਜੀ ਬਿਲਕੁਲ।
ਉਹ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਦਰਬਾਰ ਲੱਗਦਾ ਹੁੰਦਾ ਸੀਗਾ, ਉਹਦੇ ਵਿੱਚ ਹੀ ਆਉਂਦੇ ਹੁੰਦੇ ਸੀ ਜਿੰਨੇ ਵੀ ਆਉਂਦੇ ਹੁੰਦੇ ਸੀ, ਔਰ ਸਾਰੇ ਮਸਲੇ ਹੱਲ ਹੁੰਦੇ ਸੀਗੇ।
ਉੱਥੇ ਹੀ ਹੱਲ ਹੋ ਜਾਂਦੇ ਸੀ।
ਹਾਂਜੀ।
ਬਾਬਾ ਜੀ, ਜਿਵੇਂ ਆਪਾਂ ਹੁਣ ਕੇਸ ਲੜਨ ਵਾਲੀ ਗੱਲ ਹੋ ਜਾਂਦੀ ਹੈ ਵੀ ਅਗਲੇ ਦਾ ਕੇਸ ਆਪਾਂ ਆਪਣੇ ਸਿਰ ਲੈ ਲੈਂਦੇ ਹਾਂ, ਉਹਦੇ 'ਚ ਕੇਸ ਆਪਣੇ ਸਿਰ ਵੀ ਪੈਂਦੇ ਨਹੀਂ ਫਿਰ?
ਕੇਸ ਜਿਹੜੇ ਉਹ ਉਹ ਹੁੰਦੇ ਨੇ, ਕਿਉਂਕਿ ਖਾਸ ਕਰਕੇ ਅਸੀਂ ਉਲਝਾਵਿਆਂ 'ਚ ਨਹੀਂ ਪੈਂਦੇ ਹੈਗੇ, ਔਰ ਜੋ ਵੀ ਗੱਲਬਾਤ ਆ ਉਹਨਾਂ ਨੂੰ ਕਹਿੰਦੇ ਆ ਭਾਈ ਤੁਸੀਂ ਨਿਪਟ ਲਓ।
ਹੂੰ। ਜੀ।
ਫਿਰ ਜੇ ਤੁਸੀਂ ਅਦਾਲਤਾਂ ਦੇ ਚੱਕਰ ਦੇ ਵਿੱਚ ਹੀ ਫਿਰਦੇ ਹੋ ਔਰ ਸਾਡੇ ਕੋਲੇ ਮਤਲਬ ਤੁਸੀਂ ਨਹੀਂ ਆ ਸਕਦੇ, ਠੀਕ ਹੈ ਨਾ, ਸਾਡੇ ਕੋਲੇ ਉਵੇਂ ਪੂਰੇ ਵਿਚਾਰ ਸਾਡੇ ਨਹੀਂ ਸੁਣ ਸਕਦੇ, ਤੇ ਔਰ ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਅਦਾਲਤਾਂ ਰਾਹੀਂ ਸਾਡਾ ਸਾਰਾ ਕੰਮ ਮਤਲਬ ਹੋ ਜਾਊਗਾ ਲੋਟ, ਤੇ ਫਿਰ ਉਹਨਾਂ ਨੂੰ ਫਿਰ ਕਹੀਦਾ ਵੀ ਤੁਸੀਂ ਅਦਾਲਤਾਂ ਰਾਹੀਂ ਭਾਈ ਕਰਾਓ, ਔਰ ਇਹ ਹੁੰਦਾ ਜੀ।
ਹੂੰ। ਜੀ। ਹੂੰ। ਨਸ਼ਿਆਂ ਨੂੰ ਲੈ ਕੇ ਜੀ, ਜਿਵੇਂ ਕਹਿੰਦੇ ਆ ਸਰਕਾਰਾਂ, ਸਰਕਾਰੀ ਸਿਸਟਮ ਫੇਲ ਚੱਲਦਾ ਪਿਆ ਬਿਲਕੁਲ, ਤੇ ਘਰ ਘਰ ਵਾਂਗੂ ਨਸ਼ੇ ਦੀ ਗੱਲ ਚੱਲਦੀ ਪਈ ਹੈ। ਨਸ਼ੇ ਨੂੰ ਲੈ ਕੇ ਬਾਬਾ ਜੀ ਕਿਵੇਂ ਦੇਖਦੇ ਪਏ ਹੋ ਤੁਸੀਂ?
ਨਸ਼ਾ ਹੁਣ ਸਭ ਤੋਂ ਵੱਡਾ ਮਾਰੂ ਨਸ਼ਾ ਸਾਡੇ ਪੰਜਾਬ ਦੇ ਵਿੱਚ, ਖਾਸ ਕਰਕੇ ਜਿਹੜੇ ਨੌਜਵਾਨ ਨੇ, ਔਰ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਜਿਹੜੀਆਂ ਸਾਡੇ ਜਿੰਨੀਆਂ ਵੀ ਓਪਰੀਆਂ ਪਾਰਟੀਆਂ ਨੇ, ਸਾਡੇ ਪੰਜਾਬ ਨੂੰ, ਸਾਡੀ ਨੌਜਵਾਨੀ ਨੂੰ ਉਹ ਦਫਨ ਕਰਨਾ ਚਾਹੁੰਦੀਆਂ ਨੇ।
ਜੀ। ਹੂੰ।
ਇਹ ਗੁਰੂ ਮਹਾਰਾਜ ਦੀ ਫੌਜ ਆ, ਕਿਉਂਕਿ ਇਹਦਾ ਕਿਤੇ ਅੰਤ ਨਹੀਂ, ਤੇਰਾ ਅੰਤ ਨਾ ਪਾਇਆ ਜਾਏ, ਔਰ ਜਿਹੜਾ ਇਹਦਾ ਅੰਤ ਆ, ਇਹਦਾ ਅੰਤ ਨਹੀਂ ਹੋ ਸਕਦਾ।
ਜੀ।
ਪਾਰਾਵਾਰ ਦਾ ਮਤਲਬ ਆ ਵੀ ਪਰੇ ਤੋਂ ਪਰੇ ਪਾਰ ਵਾਰ, ਇਹਦੇ ਵਾਰ ਪਾਰ ਦੀ ਚੱਲਦੀ ਰਹੂਗੀ, ਔਰ ਖਾਲਸਾ ਇਹੋ ਜਿਹੇ ਮੁੱਦੇ ਹੱਲ ਕਰਦਾ ਰਹੂਗਾ।
ਹੂੰ। ਹੂੰ।
ਔਰ ਅਸੀਂ ਇਹ ਗੱਲ ਕਹਿੰਦੇ ਵੀ ਜਿਹੜਾ ਨਸ਼ਾ ਵਾ, ਵੀ ਨਸ਼ਾ ਖਾਸ ਕਰਕੇ ਸਾਡੇ ਚਿੱਟਾ ਵੜ ਗਿਆ, ਔਰ ਚਿੱਟਾ ਇਹ ਜਿਹੜੇ ਸਰਕਾਰ ਦੇ ਮੁਲਾਜ਼ਮ ਨੇ ਜਾਂ ਵਿੱਚ ਹੋਰ ਨੇ ਆਫਿਸਰ ਵਿੱਚ, ਔਰ ਕਈ ਆਪਾਂ ਮੁੱਦੇ ਦੇਖੇ ਨੇ ਕੇਸਾਂ ਦੇ ਵਿੱਚ ਉਹੀ ਆ ਸਾਹਮਣੇ ਆਉਂਦੇ ਨੇ।
ਜੀ। ਹੂੰ। ਹੂੰ। ਬਿਲਕੁਲ ਜੀ।
ਔਰ ਜੇ ਅਸੀਂ ਕਹਿੰਦੇ ਵੀ ਸਰਕਾਰਾਂ ਉਹ ਮਤਲਬ ਸਰਕਾਰ ਨਾ ਰਲੀ ਹੋਵੇ ਵਿੱਚ ਤੇ ਸਾਡੇ ਮੁੱਦੇ ਹੱਲ ਹੋ ਜਾਣਾ। ਭਗਵੰਤ ਮਾਨ ਸੀਗਾ, ਇਹਨੇ ਸਭ ਤੋਂ ਪਹਿਲਾਂ ਨਸ਼ੇ ਤੇ ਠੱਲ ਪਾਉਣੀ ਸੀ।
ਹੂੰ।
ਹੁਣ ਨਸ਼ੇ ਮਤਲਬ ਮੂੰਗਫਲੀਆਂ ਤਾਂ ਵਿਕ ਰਿਹਾ ਔਰ ਕਈਆਂ ਦੇ ਇੱਕ ਇੱਕ ਮਾਂ ਦੇ ਦੋ ਦੋ ਨੌਜਵਾਨ ਪੁੱਤ ਖਤਮ ਹੋ ਰਹੇ ਨੇ। ਔਰ ਅਸੀਂ ਕਹਿੰਦੇ ਹਾਂ ਵੀ ਅੱਗੇ ਅ, ਜਿਹੜੀ ਨੌਜਵਾਨੀ ਆ ਵੀ ਉਹ ਕਿਵੇਂ ਲੈ ਕੇ ਜਾਵਾਂਗੇ। ਔਰ ਮਹਾਰਾਜ, ਇਹ ਨਹੀਂ ਹੈਗਾ ਵੀ ਮੁੰਡੇ ਹੀ ਕਰਦੇ ਆ, ਕੁੜੀਆਂ ਵੀ ਕਰਦੀਆਂ ਨੇ। ਔਰ ਖਾਸ ਕਰਕੇ ਆ ਜੀਭ ਵਾਲੀ ਗੋਲੀ ਔਰ ਸਾਹਮਣੇ ਸਿੱਧੀ ਸਰਕਾਰ ਨੇ ਮੂਹਰੇ ਖੰਡਾਤਾ ਸਾਡੇ ਨਸ਼ਾ।
ਜੀ।
ਔਰ ਇਹ ਵੀ ਚਿੱਟੇ ਦੀ ਇੱਕ ਅੰਸ਼ ਦੇ ਵਿੱਚੋਂ ਹੀ ਆ ਜਿਹੜੀ ਜੀਭ ਵਾਲੀ ਗੋਲੀ ਆ।
ਵਾਲੀ ਗੋਲੀ ਆ।
ਔਰ ਇਹ ਵੀ ਮਾਰਦੀ ਆ ਔਰ ਬੰਦੇ ਨੂੰ ਖਤਮ ਕਰਦੀ ਆ, ਕਿਉਂਕਿ ਸਾਡੇ ਖਾਸ ਕਰਕੇ ਜੇ ਬੱਚੇ ਖਾਂਦੇ ਨੇ, ਉਹ ਛੇ ਮਹੀਨੇ ਸਾਲ ਖਾ ਲੈਣ, ਉਹ ਬੱਚਾ ਨਹੀਂ ਪੈਦਾ ਕਰ ਸਕਦੇ, ਕਿਉਂਕਿ ਇਹ ਨ- ਨਸਲ ਕੁਸ਼ੀ ਆ ਸਾਡੀ ਸਿੱਧੀ। ਔਰ ਅਸੀਂ ਇਹ ਗੱਲ ਕਹਿੰਦੇ ਆ ਵੀ ਇਹ ਜਿਹੜਾ ਕੁਛ ਨਸ਼ਾ ਵਾ ਸਾਡੇ ਖਾਸ ਕਰਕੇ, ਔਰ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਜੋ ਅੱਗੇ ਜੋ ਸਾਡੀ ਨਸਲ ਕੁਸ਼ੀ ਹੋ ਰਹੀ ਆ, ਉਹਦੇ ਤੇ ਦਬਾਅ ਪਾਉਣ ਲਈ ਕਹਿੰਦੇ ਲੋਹੇ ਨੂੰ ਲੋਹਾ ਕੱਟਦਾ।
ਜੀ। ਜੀ।
ਅਸੀਂ ਸਾਰੇ ਇਹ ਗੱਲ ਕਹਿੰਦੇ ਆ ਵੀ ਜਿਵੇਂ ਕਹਿੰਦੇ ਆ ਨਾ ਵੀ ਡੋਡੇ ਭੁੱਕੀਆਂ ਦਾ ਠੇਕੇ ਖੁੱਲਣੇ ਚਾਹੀਦੇ ਆ, ਉਹ ਕੋਈ ਮਾਰਦਾ ਨਹੀਂ ਨਸ਼ਾ, ਉਹ ਨਸ਼ਾ ਹੋਣਾ ਚਾਹੀਦਾ, ਕਿਉਂਕਿ ਜਦੋਂ ਕਿ ਹਲਵਾਈ ਆ, ਹਲਵਾਈ ਜਦੋਂ ਮਠਿਆਈ ਬਣਾਉਣ ਵਾਲਾ ਹਲਵਾਈ ਬਲਕਿ ਖਾਂਦਾ ਨਹੀਂ ਹੈਗਾ ਔਰ ਉਹਦੀ ਖੁਸ਼ਬੂ ਦੇ ਨਾਲ ਹੀ ਰੱਜ ਜਾਂਦਾ ਮਹਾਰਾਜ। ਇਸੇ ਤਰ੍ਹਾਂ ਚੌਦਾਂ ਬਾਰਾਂ ਚੌਦਾਂ ਸਟੇਟਾਂ ਦੇ ਵਿੱਚ ਇਹ ਨਸ਼ਾ ਲਾਗੂ ਆ ਔਰ ਅਠਾਈ ਉਨੱਤੀ ਸਟੇਟਾਂ ਦੇ ਵਿੱਚੋਂ ਸਾਡੇ ਪੰਜਾਬ ਨੂੰ ਕਿਉਂ ਨਹੀਂ ਉਹ ਮਤਲਬ ਲਾਇਸੈਂਸ ਦੇ ਦਿੰਦੇ? ਔਰ ਅਸੀਂ ਕਹਿੰਦੇ ਆ ਵੀ ਸਾਡੇ ਨੌਜਵਾਨ ਆਪੇ ਪਿੱਛੇ ਹਟ ਜਾਣਗੇ।
ਜੋ ਭੁੱਕੀ ਫੀਮ ਦਾ ਨਸ਼ਾ ਹੈ ਵੀ ਇਹਨੂੰ ਇਜਾਜ਼ਤ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ ਹੈ, ਬਿਲਕੁਲ ਮਿਲਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਕੀ ਜਿਹੜਾ ਕੋਈ ਵਧੀਆ ਕੰਮ ਕਰਦਾ ਕੋਈ ਇਹ ਕਿੰਨਾ ਜਿੰਨਾ ਚਿਰ ਖਾ ਖਾਈ ਜਾਊਗਾ, ਕਿਉਂਕਿ ਜੇ ਫੀਮ ਆ ਜਾਂ ਦੁੱਧ ਆ, ਮਤਲਬ ਇਹ ਸਾਡੇ ਅਸੀਂ ਬਾਹਰੋਂ ਮੰਗਾਉਂਦੇ ਆ, ਕਿਉਂਕਿ ਇਹ ਸਾਡੇ ਪੰਜਾਬ ਦੇ ਵਿੱਚੋਂ ਵੀ ਇਹ ਸਰਕਾਰਾਂ ਖਰੀਦ ਸਕਦੀਆਂ ਨੇ ਔਰ ਮਤਲਬ ਗਾਂ ਈਰਾਨ ਇਰਾਕ ਤੋਂ ਇਹਨਾਂ ਨੂੰ ਬਣਾਉਣ ਦੀ ਕੀ ਲੋੜ ਆ, ਅਫਗਾਨਿਸਤਾਨ ਤੋਂ ਕੀ ਮੰਗਾਉਣ ਦੀ ਲੋੜ ਆ? ਅਤੇ ਇਹ ਕਰਕੇ ਇਸ ਕਰਕੇ ਵੀ ਸਾਡੇ ਹੋਣਾ ਚਾਹੀਦਾ, ਕਿਉਂਕਿ ਸਾਡੇ ਨੌਜਵਾਨਾਂ ਨੇ ਆਟੋਮੈਟਿਕ ਛੱਡ ਜਾਣਾ ਮਹਾਰਾਜ, ਉਹ ਚੀਜ਼ ਨਹੀਂ ਮਤਲਬ ਅ, ਮਾਰਦੀ ਬੰਦੇ ਨੂੰ।
ਬਿਲਕੁਲ ਜੀ।
ਬਿਲਕੁਲ, ਕਿਉਂਕਿ ਸਾਰੇ ਬਹੁਤ ਵਧੀਆ ਕੰਮ ਕਰਦੇ ਨੇ ਛੱਕ ਕੇ।
ਨਸ਼ੇ ਨੇ, ਰਵਾਇਤੀ ਨਸ਼ੇ ਨੇ।
ਹਾਂਜੀ, ਉਹ ਕਿਉਂਕਿ ਕੁਦਰਤੀ ਨਸ਼ਾ ਇੱਕ ਭੰਗ ਹੋ ਗਈ ਜਿਹੜੇ ਖਾਲਸੇ ਦੀ ਆ ਰਗੜਦੇ ਆ।
ਜੀ, ਜੀ।
ਔਰ ਅਸੀਂ ਗੱਲ ਕਹਿੰਦੇ ਵੀ ਇਹ ਭੰਗ ਵੀ ਜੇ ਤੁਸੀਂ ਇੱਕ ਗੋਲੀ ਏਡੀ ਕੁ ਤੁਸੀਂ ਇੱਕ ਹਫ਼ਤੇ ਦੇ ਵਿੱਚ ਏਡੀ ਵੀ ਖਾ ਲੈਂਦੇ ਹੋ ਨਰੋਲ ਬਣਾ ਕੇ, ਉਹ ਕੋਈ ਨਸ਼ਾ ਨਹੀਂ ਹੈ, ਕਿਉਂਕਿ ਕੁਦਰਤੀ ਜਿਹੜੇ ਨਸ਼ੇ ਨੇ ਉਹ ਇੱਕ ਇਹੀ ਆ ਖਸਖਸ ਔਰ ਇੱਕ ਭੰਗ, ਬਾਕੀ ਜਿਹੜੇ ਨੇ ਉਹ ਕੈਮੀਕਲ ਨਸ਼ੇ ਨੇ ਮਹਾਰਾਜ, ਮਾਰਨ ਵਾਲੇ ਨਸ਼ੇ ਨੇ।
ਜੀ, ਜੀ।
ਔਰ ਅਸੀਂ ਇਹ ਗੱਲ ਕਹਿੰਦੇ ਆ ਵੀ ਆਹ ਜਿਹੜੇ ਜੀਭ ਵਾਲੀਆਂ ਗੋਲੀਆਂ ਦੇ ਹੋਰ ਜਿੰਨੇ ਵੀ ਹੋਰ ਮਤਲਬ ਠੇਕੇ ਹੀ ਖੋਲੇ ਹੋਏ ਨੇ ਇਹਨਾਂ ਨੇ ਪ੍ਰਾਈਵੇਟ, ਕਿਉਂਕਿ ਸਰਕਾਰਾਂ ਨੇ ਸਾਰਾ ਕੁਝ ਤਾਂ ਵੇਚਤਾ, ਹੁਣ ਪ੍ਰਾਈਵੇਟ ਕਰਤਾ, ਹੁਣ ਇਹ ਸਾਰੇ ਹੀ ਮਤਲਬ ਸਾਨੂੰ ਨ- ਖਤਮ ਕਰਨ ਲੱਗੇ ਹੋਏ ਨੇ। ਔਰ ਇਹ ਚੀਜ਼ ਬੰਦ ਕਰਕੇ ਫਿਰ ਇਹ ਕਿਉਂ ਨਹੀਂ, ਜਦ ਇਹਨਾਂ ਨੇ ਆ ਗੋਲੀਆਂ ਜੀਭ ਵਾਲੀਆਂ ਮਤਲਬ ਖੋਲਤੀਆਂ, ਇਹ ਬੰਦ ਕਰਕੇ ਕਿਉਂ ਨਹੀਂ ਠੇਕੇ ਖੋਲ ਦਿੰਦੇ?
ਕਿਉਂ ਨਹੀਂ ਖੋਲਦੇ?
ਔਰ ਅਸੀਂ ਬੇਨਤੀ ਕਰਾਂਗੇ ਜਿਹੜੀ ਆਉਣ ਵਾਲੀ ਸਰਕਾਰ ਆ, ਅਸੀਂ ਸਾਡੇ ਨੌਜਵਾਨ ਅਸੀਂ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ ਔਰ ਸਾਡੇ ਇੱਧਰ ਮੋਗੇ ਏਰੀਏ ਦੇ ਵੀਰ ਨੇ, ਉਹਨਾਂ ਨੂੰ ਘੱਟੋ ਘੱਟ ਬਾਰਾਂ ਪੰਦਰਾਂ ਸਾਲ ਹੋ ਗਏ ਇਹ ਚੀਜ਼ ਨਾਲ ਲੜਦਿਆਂ ਨੂੰ, ਔਰ ਅਸੀਂ ਉਹਨਾਂ ਨਾਲ ਸਾਥ ਦੇਵਾਂਗੇ ਖੜ ਕੇ, ਕਿਉਂਕਿ ਸਾਡੀ ਨੌਜਵਾਨੀ ਬਚਾ ਬਚਾ ਸਕੀਏ ਅਸੀਂ।
ਜਿਵੇਂ ਮਰਜ਼ੀ ਬਚਾ ਸਕੀਏ। ਔਰ ਜੇ ਹੁਣ ਕਈ ਬੰਦੇ ਉੱਠ ਕੇ ਕਹਿੰਦੇ, ਬਾਬਾ ਜੀ ਤੁਸੀਂ ਤਾਂ ਹੋਰ ਪੁੱਠੀਆਂ ਗੱਲਾਂ ਕਰਦੇ ਆ। ਉਹ ਮਹਾਰਾਜ, ਜੇ ਪੁੱਠੀਆਂ ਗੱਲਾਂ, ਮੈਨੂੰ ਐਂ ਦੱਸੋ, ਕੋਈ ਭੁੱਕੀ ਫੀਮ ਦੇ ਨਾਲ ਮਰਿਆ ਅੱਜ ਤੱਕ?
ਹੂੰ।
ਅੱਜ ਤੋਂ ਤੀਹ ਸਾਲ ਪਹਿਲਾਂ ਸਾਡੇ ਹੀ, ਕਿਉਂਕਿ ਅਸੀਂ ਤੁਹਾਨੂੰ ਦੱਸ ਦਈਏ, ਉੱਨੀ ਸੌ ਛਿਆਹਠ ਦੇ ਵਿੱਚ ਸਾਡੇ ਨਾਲ ਪੰਜਾਬ ਹਰਿਆਣਾ ਅਲੱਗ ਹੋਇਆ ਸੀਗਾ। ਉਦੋਂ ਕੈਰੋ ਨੇ ਸ਼ਰਾਬ ਵਾੜਤੀ ਸਾਡੇ ਔਰ ਸ਼ਰਾਬ ਦੇ ਠੇਕੇ ਖੋਲ੍ਹਤੇ।
ਹੂੰ।
ਉਸ ਟਾਈਮ ਸਾਡੇ ਫੀਮ ਦੇ ਠੇਕੇ ਸੀਗੇ। ਕੀ ਗੱਲ, ਉਸ ਤੋਂ ਬਾਅਦ ਸਰਕਾਰਾਂ ਮਰ ਗਈਆਂ? ਔਰ ਖਾਸ ਕਰਕੇ ਇਹਨਾਂ ਦਾ ਹੀ ਰੋਲ ਹੁੰਦਾ ਵਿੱਚ ਨਿਭਾਉਣ ਵਾਲਾ। ਆਉਣ ਵਾਲੀ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ, ਕਿਉਂਕਿ ਸਮਾਂ ਥੋੜਾ ਰਹਿ ਗਿਆ, ਔਰ ਸਾਡੇ ਨਾਲ ਸਾਥ ਦੇਣਗੇ।
ਹੂੰ।
ਤੇਰਾਂ ਬਾਰਾਂ ਤੇਰਾਂ ਹਜ਼ਾਰ ਪਿੰਡ ਆ, ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਇਹੀ ਮੁਹਿੰਮ ਸ਼ੁਰੂ, ਮਤਲਬ ਸਾਰਿਆਂ ਨੂੰ ਦੱਸਾਂਗੇ ਵੀ ਭਾਈ, ਔਰ ਜੇ ਇੱਕ ਪਿੰਡ ਦੇ ਵਿੱਚੋਂ ਸੌ ਅਮਲੀ ਨਿਕਲੂਗਾ ਹੈਗਾ ਆਰਾਮ ਨਾਲ।
ਹੂੰ।
ਔਰ ਤੁਸੀਂ ਰਿਜ਼ਰਵ ਤੁਸੀਂ ਲਾ ਲਓ, ਸਾਡੀ ਵੋਟਾਂ ਦੀ ਗਿਣਤੀ ਵੱਧ ਜਾਣੀ ਆ। ਔਰ ਅਸੀਂ ਜਿਹੜਾ ਵੀ ਕੋਈ ਵੀ ਆ, ਜਿਹੜੀਆਂ ਮੇਨ ਪਾਰਟੀਆਂ ਨੇ ਉਹ ਸੁਣ ਲਓ, ਜਿਹੜਾ ਸਾਡੇ ਨਾਲ ਸੰਬੰਧ ਰੱਖੂਗਾ, ਅਸੀਂ ਨਾਲ ਚੱਲ ਕੇ ਪਹਿਲਾਂ ਸਾਡੇ ਸਰ ਤੇ ਹੀ ਹੋਊਗੀ ਵੀ ਅਸੀਂ ਠੇਕੇ ਖੋਲਾਂਗੇ ਔਰ ਨੌਜਵਾਨ ਨੌਜਵਾਨੀ ਜਿਹੜੀ ਅਸੀਂ ਬਚਾਉਣੀ ਆ। ਔਰ ਅਸੀਂ ਫੇਰ ਪੰਜਾਬ ਦੇ ਹਰੀ ਸਿੰਘ ਨਲੂਏ ਵਰਗੇ ਔਰ ਤਕੜੇ ਤਕੜੇ ਬਾਬਾ ਬਘੇਲ ਸਿੰਘ ਵਰਗੇ ਉਹ ਸਥਾਪਿਤ ਕਰਨਾ ਚਾਹੁੰਦੇ ਆ, ਕਿਉਂਕਿ ਸਾਡੇ ਇਹ ਕੀ ਆ ਚੀਜ਼ਾਂ, ਮਤਲਬ ਇਹ ਸਰਕਾਰਾਂ ਦੀ ਦੇਣਾ।
ਹੂੰ। ਹੂੰ।
ਔਰ ਕਿਰਪਾ ਕਰੇ ਮਹਾਰਾਜ ਵੀ ਇਹ ਪੂਰੀਆਂ ਹੋਣਗੀਆਂ ਸਾਡੀਆਂ ਆਸਾਂ। ਅਸੀਂ ਰਸਤੇ ਤੇ ਜਿਹੜੇ ਚੱਲ ਰਹੇ ਹਾਂ, ਬਹੁਤ ਸਹੀ ਚੱਲ ਰਹੇ ਹਾਂ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਮੈਨੂੰ ਨਹੀਂ ਲੱਗਦਾ ਕੋਈ ਗੱਲ ਰਹਿ ਗਈ ਹੋਏ ਜਾਂ ਪੰਜਾਬ ਦੇ ਹੱਕ ਵਾਲੀ ਗੱਲ ਨਾ ਹੋਵੇ। ਠੀਕ ਹੈ ਜੀ।
ਹਾਂਜੀ, ਇਹ ਮੈਂ ਇੱਕ ਮਿੰਟ, ਮੈਂ ਇੱਕ ਹੋਰ ਗੱਲ, ਮਤਲਬ ਅਸੀਂ ਇਹ ਗੱਲ ਕਹਿੰਦੇ ਹਾਂ
ਕੱਟ, ਰੋ- ਰੋਕ ਦਿਓ। ਹਾਂਜੀ।